ਇਹ ਅੱਜ ਯੁੱਧ ਨਸ਼ਿਆਂ ਵਿਰੁੱਧ ਜੋ ਪੰਜਾਬ ਸਰਕਾਰ ਵੱਲੋਂ ਅਤੇ ਮਾਨਯੋਗ ਸਾਡੇ ਸੀਨੀਅਰ ਅਫਸਰਾਂ ਵੱਲੋਂ ਹਦਾਇਤਾਂ ਵਾ ਵੀ ਨਸ਼ਾ ਜਿਹੜਾ ਵਿਕਣ ਨਹੀਂ ਦੇਣਾ ਤੇ ਜਿਨ੍ਹਾਂ ਨੇ ਨਸ਼ਾ ਵੇਚ ਕੇ ਕੋਈ ਸਰਕਾਰੀ ਜ਼ਮੀਨਾਂ ਵਿੱਚ ਘਰ ਬਣਾਏ ਹੋਏ ਹਨ, ਉਹਨਾਂ ਨੂੰ ਤਸਦੀਕ ਕਰਨਾ ਤੇ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਆ। ਇਸ ਸੰਬੰਧ ਵਿੱਚ ਅੱਜ 12 ਸਾਲ ਬਾਅਦ ਥਾਣਾ ਡੇਰਾ ਬਾਬਾ ਨਾਨਕ ਦੇ ਵਿੱਚ ਐਮਸੀ ਸਾਹਿਬ ਜਿੰਨੇ ਹੈਗੇ ਆ 13, ਇਹ ਇਲੈਕਸ਼ਨ ਹੋਈ ਆ, ਉਹਨਾਂ ਸਾਰਿਆਂ ਨੂੰ ਅੱਜ ਬੁਲਾਇਆ ਗਿਆ, ਜੀ ਆਇਆਂ ਕਿਹਾ ਗਿਆ। ਉਹਨਾਂ ਨਾਲ ਇਹ ਸਾਰੇ ਵਿਚਾਰ ਜਿਹੜੇ ਆ ਸਾਂਝੇ ਕੀਤੇ ਗਏ ਆ ਵੀ ਜੇਕਰ ਤੁਹਾਡੇ ਨਸ਼ਾ ਨਹੀਂ ਵਿਕ ਰਿਹਾ ਤੇ ਸਾਨੂੰ ਸਰਟੀਫਿਕੇਟ ਦਿਓ, ਜੇ ਵਿਕਦਾ ਤੇ ਸਾਨੂੰ ਦੱਸੋ, ਜੇ ਕਿਸੇ ਨੇ ਨਸ਼ਾ ਵੇਚ ਕੇ ਜਾਇਦਾਦ ਬਣਾਈ ਹੋਈ ਆ ਉਹਦੇ ਬਾਰੇ ਵੀ ਦੱਸੋ। ਤੇ ਇਸ ਸੰਬੰਧ ਵਿੱਚ ਸਾਰੀ ਜਿਹੜੀ ਆ ਇਹ ਆਪਣੇ ਸਾਰੇ ਐਮਸੀ ਸਾਹਿਬਾਨ ਦੇ ਨਾਲ ਮੀਟਿੰਗ ਥਾਣੇ ਦੇ ਵਿੱਚ ਬੁਲਾ ਕੇ ਕੀਤੀ ਗਈ ਹੈ।
ਸਰ, ਜਿਹੜਾ ਹਸਪੀਟਲ ਵਿੱਚ ਗੋਲੀਆਂ ਮਿਲਦੀਆਂ, ਉਹਦੇ ਬਾਰੇ ਕੀ ਗੱਲ?
ਹਸਪੀਟਲ ਦੇ ਵਿੱਚ ਜਿਹੜੀਆਂ ਗੋਲੀਆਂ ਮਿਲਦੀਆਂ ਵਾ, ਉਹਨਾਂ ਬੰਦਿਆਂ ਦੀ ਬਕਾਇਦਾ ਆਈਡੀ ਬਣੀ ਹੋਈ ਆ। ਆਈਡੀ ਬਣ ਕੇ ਉਹ ਉਹਨਾਂ ਨੂੰ ਮਿਲਦੀਆਂ ਵਾ ਤੇ ਆਈਡੀ ਤੋਂ ਬਿਨਾਂ ਜੇਕਰ ਕੋਈ ਉੱਥੇ ਹੋਇਆ, ਉਹ ਚੈੱਕ ਕੀਤਾ ਜਾਊਗਾ। ਬਾਕੀ ਆਈਡੀ ਵਾਲਿਆਂ ਨੂੰ ਮਿਲਦੀਆਂ ਵਾ।
ਫਿਰ ਕਈ ਬੰਦੇ ਜਿਹੜੇ ਗੋਲੀਆਂ ਲੈ ਕੇ ਉੱਥੇ ਮਤਲਬ ਵੇਚੀ ਜਾਂਦੇ ਬਾਹਰ।
ਉਹ ਮੈਂ ਵੈਸੇ ਚੈੱਕ ਕਰਦਾ ਰਹਿਣਾ, ਫਿਰ ਵੀ ਜੇ ਕੋਈ ਇਹੋ ਜਿਹੀ ਗੱਲ ਨੋਟਿਸ ਆਈ, ਕਾਰਵਾਈ ਕਰਾਂਗੇ।
ਰਜਤ ਮਰਵਾਹਾ ਜੀ, ਵਾਰਡ ਨੰਬਰ 4 ਤੋਂ ਐਮਸੀ ਡੇਰਾ ਬਾਬਾ ਨਾਨਕ ਤੋਂ। ਜਿਹੜੀ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਅੱਜ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਹਦਾਇਤਾਂ ਹੋਈਆਂ। ਸਾਡੇ ਮਾਨਯੋਗ ਐਸਐਚਓ ਸਾਹਿਬ ਨੇ ਡੇਰਾ ਬਾਬਾ ਨਾਨਕ ਪੁਲਿਸ ਸਟੇਸ਼ਨ ਵਿੱਚ ਸਾਰੇ ਐਮਸੀ ਸਾਹਿਬਾਨ ਨੂੰ ਸੱਦ ਕੇ ਅੱਜ ਮੀਟਿੰਗ ਕੀਤੀ ਹੈ। ਉਹ 'ਚ ਵਿੱਚ ਇਹਨਾਂ ਨੇ ਦੱਸਿਆ ਹੈ ਕਿ ਜਿਹੜਾ ਵੀ ਕੋਈ ਨਸ਼ੇ ਵੇਚਦਾ ਹੋਇਆ ਫੜਿਆ ਗਿਆ, ਉਹਦੇ ਤਹਿਤ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਜਿਹੜਾ ਵੀ ਕੋਈ ਨਸ਼ੇ ਵਾਲਾ ਹੋਏਗਾ, ਜਿਹਨੇ ਕੋਈ ਸ਼ਾਮਲਾਟ ਜਗ੍ਹਾ ਤੇ, ਸਰਕਾਰੀ ਜਗ੍ਹਾ ਤੇ ਕੋਈ ਕਬਜ਼ਾ ਕੀਤਾ ਹੋਏਗਾ, ਉਹ ਵੀ ਛੁਡਾਇਆ ਜਾਏਗਾ। ਤੇ ਆਪਾਂ ਇਹਨਾਂ ਨੂੰ ਅੱਜ ਵਿਸ਼ਵਾਸ ਦਿਵਾਇਆ ਸਾਰੇ ਐਮਸੀ ਸਾਹਿਬ ਨੇ ਕਿ ਆਪਾਂ ਇਹਨਾਂ ਦੇ ਨਾਲ ਖੜੇ ਹਾਂ ਜੀ। ਤੇ ਜਿਹੜੀ ਪੰਜਾਬ ਸਰਕਾਰ ਵੱਲੋਂ ਜਿਹੜਾ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਉਣ ਵਾਸਤੇ ਦਿਨ ਰਾਤ ਇੱਕ ਕੀਤੀ ਜਾ ਰਹੀ ਹੈ, ਆਪਾਂ ਆਪਣੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਾਥ ਦੇਵਾਂਗੇ ਤੇ ਆਪਣੇ ਹਰਮਨ ਪਿਆਰੇ ਨੇਤਾ ਗੁਰਦੀਪ ਸਿੰਘ ਰੰਧਾਵਾ ਦਾ ਸਾਥ ਦੇ ਕੇ ਤੇ ਪੰਜਾਬ ਨੂੰ ਮੁੜ ਰੰਗਲਾ ਪੰਜਾਬ 'ਚ ਆਪਣਾ ਵੀ ਯੋਗਦਾਨ ਪਾਵਾਂਗੇ ਜੀ। ਧੰਨਵਾਦ।